ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਜੰਗ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਜਨਕ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਜਨਕ ਸਿੰਘ ਪਿੰਡ ਰਣਗੜ ਅਟਾਰੀ ਬਾਰਡਰ ਨੇੜੇ ਰਹਿੰਦਾ ਅਤੇ ਇਸ ਦੇ ਪਹਿਲਾਂ ਹੀ ਤਿੰਨ ਮਾਮਲੇ ਦਰਜ ਹਨ ਉਸ ਦੇ ਪਰਿਵਾਰ ਦੇ ਮੈਂਬਰਾਂ ਤੇ ਵੀ ਕੇਸ ਦਰਜ ਹਨ ਪੁਲਿਸ ਨੂੰ ਪੀਡੀਪੀ ਵੱਲੋਂ ਸ਼ਿਕਾਇਤ ਮਿਲੀ ਸੀ ਕਿ ਉਹ ਕਾਲੇ ਧਨ ਨਾਲ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਇਮਾਰਤ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਅਨਕੋਜਮੈਂਟ ਹਟਾਈ ਇਹ ਅੰਮ੍ਰਿਤਸਰ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਵੱਡੀ ਕਾਰਵਾਈ ਹੈ ਉਹਨਾਂ ਨੇ ਕਿਹਾ ਕਿ ਅਜੇ ਤੱਕ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ 150 ਕਿਲੋ ਹਿਰਨ ਫੜਿਆ ਜਦਕਿ ਲਗਭਗ 2 ਕਰੋੜ ਦੀ ਨਕਦੀ ਜ਼ਬਤ ਕੀਤੀ ਗਈ ਇਸ ਤੋਂ ਇਲਾਵਾ ਨਸ਼ਾ ਤਸਕਰਾਂ ਦੀ ਲਗਭਗ 4 ਕਰੋੜ ਦੀ ਸੰਪਤੀ ਫ੍ਰੀਜ਼ ਕੀਤੀ ਗਈ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਕਰੋਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਅੱਜ ਅਸੀਂ ਇੱਕ ਜਨਕ ਸਿੰਘ ਨਾਂ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜ ਖਾਣਾ ਘਰੇਂਡਾ ਜਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਤੇ ਇੱਥੇ ਜਨਕ ਸਿੰਘ ਦੇ ਉੱਤੇ 3 ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰ ਹੋਏ ਨੇ ਤੇ ਤਿੰਨੇ ਦੇ ਪਰਿਵਾਰ ਮੈਂਬਰਾਂ ਦੇ ਵੀ ਆਲਰੇਡੀ ਪੁਲਿਸ ਰਜਿਸਟਰਡ ਸਾਨੂੰ ਪੀਡੀਪੀਓ ਸਾਹਿਬ ਵੱਲੋਂ ਇੱਕ ਦਰਖਾਸਤ ਆਈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਹ ਇਨਕ੍ਰੋਚਮੈਂਟ ਨੂੰ ਹਟਾਇਆ ਜਾਵੇ ਸਾਡੀ ਥਾਣਾ ਘਰਿੰਡਾ ਦੀ ਪੁਲਿਸ ਇਨਕ੍ਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਅੰਮ੍ਰਿਤਸਰ ਤੇ ਹਾਥੀ ਪੁਲਿਸ ਦੀ ਇਸ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਅੰਮ੍ਰਿਤਸਰ ਦੇ ਹਾਤੀ ਪੁਲਿਸ ਹੁਣ ਤੱਕ ਕਰੀਬ 150 ਕਿਲੋ ਹੈਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰੱਗ ਮੰਨੀਆਂ ਉਹ ਬਰਾਮਦ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ ਇਹ ਠਾਡਫ ਦੇ ਅੰਦਰ ਜਿਹੜੀ ਐਨਡੀਪੀਐਸ ਐਕਟ ਦੀ ਪ੍ਰੋਵੀਜ਼ਨਸ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ ਇਸ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਹੋਈ ਹੈ ਅੱਗੇ ਵੀ ਸਾਨੂੰ ਸਖਤ ਦੇਸ਼ਾ ਨਿਰਦੇਸ਼ ਨੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇ। ਕੋਣ ਸਰ ਜਾਣਕਾਰੀ ਦੇ ਜੀ ਦਿੰਦੇ ਆ ਜਨਕ ਸਿੰਘ ਅਜੇ ਜਿਹੜਾ ਹੈਗਾ }{|\text{ਬੇਲ ਤੇ ਬਾਹਰ ਆਇਆ ਹੋਇਆ}} |\text{ਇਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਮੈਂਬਰ ਜੇਲ੍ਹ 'ਚ ਹੈ ਇੱਕ ਇੱਕ ਮੈਂਬਰ ਬਾਹਰ ਹੈ। ਕੀ ਕਾਰੋਬਾਰ ਕੀ ਕਰਦਾ ਹੈ?}| ਇਹਦਾ ਕੋਈ ਨਹੀਂ ਮਿਹਨਤ ਮਜ਼ਦੂਰੀ ਦਾ ਕੰਮ ਸੀਗਾ ਬਟ ਜੇ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਉਹ ਸਾਰੀ ਜਿਹੜੀ ਕੀਤੀ ਹੈ ਕਾਲੇ ਧਨ ਨਾਲ ਉਹ ਬਿਲਕੁਲ ਜਿਹੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾਇਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰ ਰਹੀ ਹੈ ਉਹਤੇ ਕੀਤੀ ਗਈ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਤੇ ਮੁਕਦਮਾ 2022-23 'ਚ ਜਿਹੜਾ ਇਹ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਐਫਆਈਆਰ ਰਜਿਸਟਰ ਹੋਇਆ ਸੀ ਨਸ਼ਾ ਤਸਕਰਾ ਨੂੰ ਚੇਤਾਵਨੀ ਨਸ਼ਾ ਤਸਕਰਾ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ ਕਿ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆ ਪੀਰਾਂ ਦੀ ਧਰਤੀ ਹੀ ਰਹਿ ਦਿੱਤਾ ਜਾਵੇ ਚੰਗੇ ਕੰਮ ਕਰਕੇ ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ